ਸਤਿ ਸ੍ਰੀ ਅਕਾਲ। ਸਰਦਾਰ ਮਲਕੀਤ ਸਿੰਘ ਉੱਪਲ, ਸਰਦਾਰ ਸੁਰਜੀਤ ਸਿੰਘ ਉੱਪਲ, ਪਿੰਡ ਹਜਰਾਵਾਂ ਕਲਾਂ ਕਿਸਾਨ ਜਥੇਬੰਦੀ ਪਗੜੀ ਸੰਭਾਲ ਜੱਟਾ ਦੇ ਆਗੂ ਨੇ ਦੇਸ਼ ਵਿਦੇਸ਼ਾਂ ਵਿੱਚ ਵਸਦੇ ਸਿੱਖ ਸੰਗਤਾਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਮਲਕੀਤ ਸਿੰਘ ਉੱਪਲ ਨੇ ਕਿਹਾ ਕਿ ਇਸ ਦਿਨ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਇਹ ਦਿਹਾੜਾ ਸਿੱਖ ਕੌਮ ਵਾਸਤੇ ਬੜੀ ਹੀ ਸ਼ਰਧਾ ਦੀ ਭਾਵਨਾ ਰੱਖਦਾ ਹੈ ਤੇ ਸਾਨੂੰ ਸਾਰਿਆਂ ਨੂੰ ਵਿਸਾਖੀ ਦਾ ਦਿਹਾੜਾ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ। ਆਓ ਸੁਣਦੇ ਹਾਂ ਮਲਕੀਤ ਸਿੰਘ ਉੱਪਲ ਕਿਸਾਨ ਆਗੂ ਨੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਮਲਕੀਤ ਸਿੰਘ ਉੱਪਲ, ਮੇਰੇ ਨਾਲ ਮੇਰਾ ਬ੍ਰਦਰ ਸੁਰਜੀਤ ਸਿੰਘ ਉੱਪਲ, ਪਿੰਡ ਹਜਰਾਵਾਂ ਕਲਾਂ। ਮੈਂ ਮੇਰੇ ਵੱਲੋਂ ਵਿਸਾਖੀ ਦੇ ਦਿਹਾੜੇ ਦੀ ਦੇਸ਼ ਵਿਦੇਸ਼ ਵਿੱਚ ਬੈਠੀ ਸਾਰੀ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮੇਰੇ ਵੱਲੋਂ, ਮੇਰੇ ਸਾਰੇ ਪਰਿਵਾਰ ਵੱਲੋਂ ਤੇ ਕਿਸਾਨ ਯੂਨੀਅਨ ਪਗੜੀ ਸੰਭਾਲ ਜੱਟਾ ਦੀ ਪੂਰੀ ਟੀਮ ਵੱਲੋਂ ਸ- ਦੇਸ਼ ਵਿਦੇਸ਼ 'ਚ ਬੈਠੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹ ਵਿਸਾਖੀ ਦਾ ਦਿਹਾੜਾ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਅਲੀ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਖੇਤਾਂ ਵਿੱਚ ਟਰਾਂਸਫਾਰਮ ਦੇ ਨੀਚਿਓਂ ਦਸ ਪੰਦਰਾਂ ਪੰਦਰਾਂ ਫੁੱਟ ਕਣਕ ਕੱਟ ਕੇ ਜਗ੍ਹਾ ਖਾਲੀ ਕੀਤੀ ਜਾਵੇ ਤੇ ਆਪਦੇ ਖੇਤ ਵਿੱਚ ਪਾਣੀ ਦੇ ਟੈਂਕਰ, ਪਾਣੀ ਦੇ ਡਿੱਗ ਭਰ ਕੇ ਰੱਖੇ ਜਾਣ। ਆਤਮਾ ਨਾ ਕਰੇ ਕੋਈ ਅਣਹੋਣੀ ਘਟਨਾ ਘਟਦੀ ਆ ਤਾਂ ਆਪਾਂ ਉਸ ਤੇ ਕਾਬੂ ਪਾ ਸਕੀਏ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।